ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾ। ਜਹ ਜਹ ਦੇਖਾ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾ। ਨਾ ਜਾਣਾ ਮੇਉ ਨਾ ਜਾਣਾ ਜਾਲੀ, ਜਾ ਦੁਖ ਲਾਗੈ ਤਾ ਤੁਝੈ ਸਮਾਲੀ। ਰਹਾਉ। ਤੂੰ ਭਰਪੂਰ ਜਾਣਿਆ ਮੈਂ ਦੂਰ, ਜਾਣਿਆ ਮੈਂ ਦੂਰ। ਜੋ ਕਛ ਕਰੀ ਸੋ ਤੇਰਾ ਹਦੂਰ। ਤੂੰ ਦੇਖੈ ਹਉ ਮੁਕਰ ਪਾਉ, ਤੇਰਾ ਕੰਮ ਨਾ ਤੇਰਾ ਨਾਏ। ਮੁਕਰ ਥੋੜਾ ਜਿਹਾ ਕੱਸ ਕੇ ਬੋਲਣਾ, ਮੁਕਰ ਨਹੀਂ ਕਹਿਣਾ। ਮੁਕਰ ਦਾ ਅਰਥ ਹੁੰਦਾ ਸ਼ੀਸ਼ਾ, ਮੁੱਕਰ ਦਾ ਅਰਥ ਹੁੰਦਾ ਕਿਸੇ ਗੱਲ ਤੋਂ ਮੁੱਕਰਨਾ, ਪਾਸਾ ਵਟਣਾ। ਤੇਰਾ ਕੰਮ ਨਾ ਤੇਰਾ ਨਾਏ, ਜੇਤਾ ਦੇਹ ਤੇਤਾ ਹਉ ਖਾਉ। ਵਿਆਦਰ ਨਾਹੀ ਕੈ ਦਰ ਜਾਉ। ਵਿਆਦਰ ਇਹ ਸੰਬੰਧਕ ਪਾਠ ਹੈ। ਵਿਆਦਰ ਨਾਹੀ ਕੈ ਦਰ ਜਾਉ। ਨਾਨਕ ਏਕ ਕਹੈ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਆਪੇ ਨੇੜੈ ਦੂਰ ਆਪੇ ਹੀ, ਆਪੇ ਮੰਝ ਮਿਆਨੋ। ਆਪੇ ਵੇਖੈ ਸੁਣੇ ਆਪੇ ਹੀ, ਕੁਦਰਤ ਕਰੇ ਜਹਾਨੋ। ਜੋ ਤਿਸ ਭਾਵੈ ਨਾਨਕਾ, ਹੁਕਮ ਸੋਈ ਪਰਵਾਨੋ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ।
ਹਾਂਜੀ, ਕੀਤਾ ਕਹਾ ਕਰੇ ਮਨ ਮਾਨ।
ਦੇਵਨ ਹਾਰੇ ਕੈ ਹੱਥ ਦਾਨ। ਭਾਵੈ ਦੇ ਨ ਦੇਈ ਸੋਏ, ਕੀਤੇ ਕੈ ਕਹਿਆ ਕਿਆ ਹੋਏ। ਆਪੇ ਸੱਚ ਭਾਵੈ ਤਿਸ ਸੱਚ।
ਜੀ, ਕੀਤੇ ਕੈ ਕਹਿਆ ਉਚਾਰਨ ਕਰਨਾ, ਕਹਿਆ ਨਹੀਂ ਕਹਿਣਾ। ਕੀਤੇ ਕੈ ਕਹਿਆ ਕਿਆ ਹੋਏ, ਆਪੇ ਸੱਚ ਭਾਵੈ ਤਿਸ ਸੱਚ।
ਅੰਧਾ ਕੱਚਾ ਕੱਚੁਨ ਕੱਚ।
ਹਾਂਜੀ, ਇਹ ਕੱਚੁਨ ਕੱਚ ਪਾਠ ਕਰਨਾ, ਲਿਖਿਆ ਕੱਚ ਨਿਕੱਚ, ਪਰ ਸੰਪਰਦਾ ਦੇ ਵਿੱਚ ਪਾਠ ਕਰਾਇਆ ਜਾਂਦਾ ਕੱਚੁਨ ਕੱਚ, ਯਾਨੀ ਕੱਚਿਆਂ ਨਾਲੋਂ ਵੀ ਕੱਚਾ।
ਰਹਾਉ। ਜਾ ਕੇ ਰੁਖ ਬਿਰਖ ਆਰਾਉ।
ਜੇਹੀ ਧਾਤ ਤੇਹਾ ਤਿਨ ਨਾਉ, ਫੁੱਲ ਭਾਉ ਫਲ ਲਿਖਿਆ ਪਾਏ।
ਫੁੱਲ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਫਲ ਪੋਲਾ ਹੀ ਬੋਲਣਾ ਹੈ।
ਆਪ ਬੀਜ ਆਪੇ ਹੀ ਖਾਹਿ, ਕੱਚੀ ਕੰਧ ਕੱਚਾ ਵਿੱਚ ਰਾਜ। ਮਤ ਅਲੂਣੀ ਫਿੱਕਾ ਸਾਦ, ਨਾਨਕ ਆਣੇ ਆਵੈ ਰਾਸ, ਵਿਣ ਨਾਵੈ ਨਾਹੀ ਸਾਬਾਸ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾ। ਅਛਲ ਛਲਾਈ ਨਹਿ ਛਲੈ।
ਹਾਂਜੀ।
ਨਹਿ ਘਾਉ ਕਟਾਰਾ ਕਰ ਸਕੈ।
ਇਹ ਅਛਲ ਹੀ ਉਚਾਰਨ ਕਰਨਾ ਹੈ, ਅਛਲ ਨਹੀਂ ਕਹਿਣਾ। ਚਾਲ ਅਨੁਸਾਰ ਇੱਥੇ ਬੋਲਣਾ ਹੈ, ਅਛਲ ਛਲਾਈ ਨਹਿ ਛਲੈ, ਇੱਥੇ ਵਿਸਰਾਮ, ਨਹਿ ਘਾਵ ਕਟਾਰਾ ਕਰ ਸਕੈ।
ਜੋ ਸਾਹਿਬ ਰਾਖੈ ਤਿਉ ਰਹੈ, ਤਿਸ ਲੋਭੀ ਕਾ ਜੀਉ ਟਲ ਪਲੈ।
ਹਾਂਜੀ, ਟਾਲ ਪਲੈ, ਇਹ ਪੋਲੇ ਪਦ ਹੀ ਉਚਾਰਨ ਕਰਨੇ ਹਨ। ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ।
ਬਿਨ ਤੇਲ ਦੀਵਾ ਕਿਉ ਜਲੈ। ਰਹਾਉ। ਪੋਥੀ ਪ੍ਰਾਣ ਕਮਾਈਐ।
ਪ੍ਰਾਣ ਨਹੀਂ ਕਹਿਣਾ, ਪ੍ਰਾਣ ਦਾ ਅਰਥ ਹੋਰ ਹੈ, ਪੁਰਾਣ ਦਾ ਅਰਥ ਹੋਰ ਹੈ। ਪੁਰਾਣ ਤਾਂ ਹੋ ਗਏ ਨਾ ਜਿਹੜੇ 18 ਪੁਰਾਣ ਹਨ, ਤੇ ਪ੍ਰਾਣ ਤੇ ਸਰੀਰ ਦੇ ਵਿੱਚ ਸਵਾਸ। ਪੋਥੀ ਪੁਰਾਣ ਕਮਾਈਐ।
ਪੋਥੀ ਪ੍ਰਾਣ ਕਮਾਈਐ, ਭਉ ਵੱਟੀ ਏਤ ਤਨ ਪਾਈਐ।
ਇਹ ਵੱਟੀ ਉਚਾਰਨ ਕਰਨਾ ਹੈ, ਭਉ ਵੱਟੀ ਕਸ ਕੇ ਬੋਲਣਾ ਹੈ, ਏਤ ਤਨ ਪਾਈਐ।
ਸੱਚ ਬੂਝਣ ਆਣ ਜਲਾਈਐ, ਇਹੋ ਤੇਲ ਦੀਵਾ ਇਉ ਜਲੈ।
ਇਹੋ ਤੇਲ, ਇੱਥੇ ਵਿਸਰਾਮ, ਦੀਵਾ, ਇੱਥੇ ਯਮਕ ਲਾ ਦੇਣੀ ਹੈ, ਇਉ ਜਲੈ।
ਕਰ ਚਾਨਣ ਸਾਹਿਬ ਤਉ ਮਿਲੈ। ਰਹਾਉ। ਏਤ ਤਨ ਲਾਗੈ ਬਾਣੀਆ, ਸੁਖ ਹੋਵੈ ਸੇਵ ਕਮਾਣੀਆ। ਸਭ ਦੁਨੀਆ ਆਵਣ ਜਾਣੀਆ, ਵਿੱਚ ਦੁਨੀਆ ਸੇਵ ਕਮਾਈਐ, ਤਾ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਹ ਲੁਡਾਈਐ।
ਕਹੋ ਹੂੜਾ ਨਹੀਂ ਲਾਉਣਾ, ਔਂਕੜ ਲਘੂ ਮਾਤਰਾ ਹੈ। ਕਹੋ ਨਾਨਕ ਬਾਹ ਲੁਡਾਈਐ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।